ਹਾਂਜੀ ਬਾਈ ਜੀ, ਤੁਹਾਨੂੰ ਅੱਜ ਆਪਾਂ ਝੋਟੀ ਦਿਖਾਉਣੀ ਇੱਕ ਜੀ। ਇਹ ਝੋਟੀ ਦੇ ਵੀਰੇ ਬੱਚੇਦਾਨੀ 'ਚ ਵਲ ਪੈ ਚੁੱਕਿਆ ਸੀ, ਜਿਹਨੂੰ ਆਪਾਂ ਟੌਰਸ਼ਨ ਬੋਲਦੇ ਹਾਂ। ਝੋਟੀ ਪਲੂਣ ਆ ਵੀਰੇ। ਪਹਿਲਾਂ ਤਾਂ ਯਾਰ ਭਾਰ ਬਹੁਤ ਪੈਂਦਾ ਸੀਗਾ ਅਤੇ ਜਿਹੜੇ ਆਪਾਂ ਟਾਂਕੇ ਵੀ ਲਾਏ ਹੋਏ ਤੇ ਟਾਂਕੇ ਖੋਲ੍ਹਦੇ ਤੇ ਵੀਰੇ। ਅਤੇ ਹੁਣ ਇਹਦੇ ਇਹ ਕੱਲ੍ਹ ਵੀ ਸੂਣ ਲੱਗ ਗਈ। ਚਲੋ ਯਾਰ ਆਪਾਂ ਨੇ ਚੈੱਕ ਕਰਿਆ, ਇਹਦੇ ਬੱਚੇ ਨੇ ਗੇੜਾ ਖਾਧਾ, ਇਹਦੀ ਵਲ ਪਿਆ ਹੋਇਆ। ਵਲ ਆਪਾਂ ਨੇ ਖੋਲ੍ਹਤਾ ਵੀਰੇ। ਵਲ ਖੋਲ੍ਹਣ ਤੋਂ ਬਾਅਦ ਜਦੋਂ ਬੱਚਾ ਚੈੱਕ ਕਰਿਆ, ਬੱਚਾ ਅੰਦਰ ਵੀਰੇ ਫੁੱਲਿਆ ਪਿਆ ਸੀ, ਮਰਿਆ ਪਿਆ ਸੀ ਯਾਰ। ਅੰਦਰ ਜਮਾਂ ਵੀਰੇ ਡਰਾਈ ਹੋਇਆ ਪਿਆ ਸੀਗਾ। ਅਤੇ ਆਪਾਂ ਰੱਸੀਆਂ ਪਾ ਕੇ ਹੌਲੀ ਹੌਲੀ ਪਹਿਲਾਂ ਖਿੱਚਿਆ। ਰੱਸੀਆਂ ਦੋ ਵਾਰੀ ਪਾਈਆਂ, ਸਲਿੱਪ ਕਰ ਗਈਆਂ। ਇੱਕ ਅੱਜ ਆਪਣਾ ਉਹਦਾ ਹੱਥੋਂ ਕੰਡਮ ਸੀਗਾ। ਅਤੇ ਉਹ ਤੋਂ ਬਾਅਦ ਵੀਰੇ ਆਪਾਂ ਨੇ ਹੌਲੀ ਹੌਲੀ ਬੱਚਾ ਵੀ ਲੱਤਾਂ ਸਿੱਧੀਆਂ ਥੱਲੇ ਹੋਈਆਂ ਪਈਆਂ ਦੀਆਂ ਕੱਟਰੂ ਦੀਆਂ, ਬੂਥੀ ਵੀਰੇ ਉੱਪਰ ਸੀਗੀ। ਪਹਿਲਾਂ ਲੱਤਾਂ ਆਪਾਂ ਸਿੱਧੀਆਂ ਕੀਤੀਆਂ ਨੇ ਅਤੇ ਉਹ ਤੋਂ ਬਾਅਦ ਵੀਰੇ ਆਪਾਂ ਨੇ ਰੱਸੀਆਂ ਪਾ ਕੇ ਖੁਰਾਂ ਦੇ ਵਿੱਚ ਹੌਲੀ ਹੌਲੀ ਖਿੱਚਿਆ ਹੈਗਾ। ਡਰਾਈ ਹੋਣ ਦੇ ਕਾਰਨ ਖਤਰਾ ਸੀ ਵੀਰੇ ਕਿਤੇ ਵਿੱਚ ਟੁੱਟ ਨਾ ਜਾਵੇ ਯਾਰ। ਕਈ ਵਾਰੀ ਵਿੱਚ ਮਾਸ ਰਹਿ ਜਾਂਦਾ, ਗਲ 'ਚ ਕੇ ਨਾ ਮੁਸ਼ਕ ਮਾਰਨ ਲੱਗ ਗਿਆ ਸੀ ਅੰਦਰੋਂ। ਅਤੇ ਆਪਾਂ ਗੇੜੇ ਵੀਰੇ ਤਾਂ ਨਹੀਂ ਦਿਖਾਏ ਹੈਗੇ, ਕਈ ਵਾਰੀ ਯਾਰ ਆਪਾਂ ਨੂੰ ਦੇਖ ਕੇ ਬੰਦਾ ਕੋਈ ਹੋਰ ਗੇੜੇ ਗਲਤ ਦਵਾ ਦੇ। ਗੇੜੇ ਵੀਰੇ ਡਾਕਟਰ ਤੁਹਾਨੂੰ ਕੱਢੂਗਾ ਆਪਦੇ ਹਿਸਾਬ ਨਾਲ, ਉਹਨੇ ਗੇੜੇ ਕਿਵੇਂ ਦਵਾਉਣੇ ਡਾਕਟਰ ਨੇ, ਉਹ ਆਪਦੇ ਹਿਸਾਬ ਨਾਲ ਗੇੜੇ ਦਵਾਊਗਾ। ਆਪਾਂ ਤਾਂ ਨਹੀਂ ਸ਼ੋਅ ਕੀਤੇ, ਕਈ ਵਾਰੀ ਅਗਲਾ ਆਪਾਂ ਨੂੰ ਦੇਖ ਕੇ ਵੀ ਇੱਧਰ ਨੂੰ ਘੁਮਾਉਂਦਾ, ਇੱਧਰ ਨੂੰ ਘੁਮਾ ਦਈਏ ਯਾਰ। ਕਈ ਵਾਰੀ ਵੀਰੇ ਵਲ ਖੋਲ੍ਹਦਾ ਖੋਲ੍ਹਦਾ ਵਲ ਵੱਧ ਪੈ ਜਾਂਦਾ, ਉਹਦੇ ਕਾਰਨ ਆਪਣੇ ਇਹ ਸ਼ੋਅ ਨਹੀਂ ਕੀਤੇ ਵਲ। ਅਤੇ ਉਹਦੇ ਬਾਅਦ ਰੱਸੀਆਂ ਪਾਈਆਂ ਨੇ ਅਤੇ ਕੱਟਰੂ ਖਿੱਚਣ ਆਪਾਂ ਲਾਇਆ ਮੁੰਡਾ, ਆਪਣੇ ਹੱਥ 'ਤੇ ਥੋੜ੍ਹਾ ਜ਼ਖਮ ਹੋਇਆ ਹੋਇਆ ਸੀ, ਤਾਂ ਕਰਕੇ ਯਾਰ ਆਪਾਂ ਤੋਂ ਖਿੱਚਿਆ ਨਹੀਂ ਗਿਆ ਅੱਜ। ਅਤੇ ਖਿੱਚ ਕੇ ਵੀ ਵੀਰੇ ਐਂ ਮੰਨ ਲਓ ਵੀ ਡਰਾਈ ਇੰਨਾ ਹੋਇਆ ਪਿਆ ਸੀਗਾ ਯਾਰ, ਇਹਦੇ ਵਾਲ ਦੇ ਲਹੀ ਜਾਂਦੇ ਤੇ ਵਾਲ ਲੈ ਕੇ ਨਾ ਲੱਗਿਆ ਜਾਂਦਾ, ਰੱਸੀ ਦੇ ਨਿਕਲ ਜਾਂਦੀ ਤੀ। ਦੁਬਾਰਾ ਫਿਰ ਆਪਣੇ ਪਾਈਆਂ ਨੇ ਰੱਸੀਆਂ ਅਤੇ ਉਹ ਤੋਂ ਬਾਅਦ ਫਿਰ ਕੋਸ਼ਿਸ਼ ਕੀਤੀ ਆ। ਉਹਦਾ ਕੱਟਰੂ ਤਾਂ ਆਪਾਂ ਵੀਰੇ ਕੱਢ ਲਿਆਂਦਾ ਸੀਗਾ ਜੀ। ਕੱਟਰੂ ਫੁੱਲਿਆ ਪਿਆ ਸੀ, ਬਹੁਤ ਜ਼ਿਆਦਾ ਡਰਾਈ ਸੀ। ਉਹ ਤੋਂ ਬਾਅਦ ਕੱਢਣ ਤੋਂ ਬਾਅਦ ਜੀ ਤੁਸੀਂ ਹੁਣ ਅੱਗੇ ਆ ਦੇਖੋ। ਬਾਕੀ ਵੀਰੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ, ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਵੀਰੇ। ਅਤੇ ਹੁਣ ਆਪਾਂ ਕੱਢਦੇ ਹਾਂ ਕਟਰੂ, ਦੇਖੋ ਤੁਸੀਂ ਅੱਗੇ ਹੁਣ ਕੀ ਕਰਦੇ ਆ।